ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਫਾਜ਼ਿਲਕਾ ਜ਼ਿਲ੍ਹੇ ਵਿੱਚ ਸ਼ਰਮਾ ਹਸਪੀਟਲ ਅਜ਼ਾਦ ਹਿੰਦ ਪੈਡਲਰ ਕਲੱਬ ਵੱਲੋਂ ਚੌਥਾ ਅੱਖਾਂ ਦੀ ਜਾਂਚ ਤੇ ਮੁਫਤ ਚਿੱਟੇ ਮੋਤੀਏ ਦੇ ਆਪਰੇਸ਼ਨ ਕੈਂਪ, ਐਕਸ PGI ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦੇ ਲੈਂਸ ਫਾਜ਼ਿਲਕਾ ਵਿਖੇ ਮੁਫਤ ਪਾਏ ਜਾਣਗੇ। ਮਰੀਜ਼ਾਂ ਦੇ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਗਏ। ਚਾਹ ਪਾਣੀ ਅਤੇ ਮਿੱਠੇ ਜਲ ਦੀ ਸੇਵਾ ਕੀਤੀ ਗਈ। ਜੋ ਮਰੀਜ਼ ਸਨ, ਪੂਰੇ ਪੰਜਾਬ ਭਰ ਫਾਜ਼ਿਲਕਾ, ਅਬੋਹਰ ਔਰ ਫਿਰੋਜ਼ਪੁਰ ਤੋਂ ਮਰੀਜ਼ ਪਹੁੰਚੇ। ਲਗਭਗ 300 ਮਰੀਜ਼ਾਂ ਦਾ ਚੈੱਕਅਪ ਕਰਕੇ ਅੱਖਾਂ ਦੇ ਮੁਫਤ ਆਪਰੇਸ਼ਨ ਕਰਨ ਲਈ ਉਹਨਾਂ ਨੂੰ ਟਾਈਮ ਦਿੱਤੇ ਗਏ। ਤੁਸੀਂ ਦੇਖ ਰਹੇ ਹੋ Fazilka 24। ਆਓ ਤੁਹਾਡੀ ਗੱਲ ਕਰਾਉਂਦੇ ਹਾਂ ਅਜ਼ਾਦ ਹਿੰਦ ਪੈਡਲਰ ਕਲੱਬ ਦੇ ਮੈਂਬਰਾਂ ਨਾਲ। ਹਾਂਜੀ ਸਰ।
ਸਰ, ਜੋ ਇਹ ਸ਼ਰਮਾ ਹਸਪੀਟਲ ਅਜ਼ਾਦ ਹਿੰਦ ਪੈਡਲਰ ਕਲੱਬ ਵੱਲੋਂ ਲਗਾਇਆ ਗਿਆ, ਇਹਦੇ ਬਾਰੇ ਸਰ ਜਾਣਕਾਰੀ ਦਿਓ।
ਸਰ, ਅਜ਼ਾਦ ਹਿੰਦ ਪੈਡਲਰ ਕਲੱਬ ਸਾਡਾ ਫਾਜ਼ਿਲਕਾ ਦਾ ਸਾਈਕਲਿੰਗ ਕਲੱਬ ਹੈ। ਇਹ ਜਿਹੜਾ ਕੋਵਿਡ ਟਾਈਮ ਦੇ ਵਿੱਚ ਫਾਰਮ ਕੀਤਾ ਗਿਆ ਸੀਗਾ ਤੇ ਅਸੀਂ ਸਾਈਕਲਿੰਗ ਸਰ ਰੂਟੀਨ 'ਚ ਕਰਦੇ ਹਾਂ ਹੈਲਥ ਨੂੰ ਅੱਛਾ ਰੱਖਣ ਲਈ। ਉਹਦੇ ਵੱਲੋਂ ਅੱਜ ਜਿਹੜਾ 21 ਤਰੀਕ ਨੂੰ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਚੌਥਾ ਕੈਂਪ ਹੈ। ਐਕਚੁਅਲੀ ਸਾਨੂੰ 4 ਸਾਲ ਹੋ ਗਏ ਆ, ਸਾਡੀ ਐਨੀਵਰਸਰੀ ਹੈ, ਉਹਦੇ ਰਿਗਾਰਡਿੰਗ ਸਾਨੂੰ ਚੌਥਾ ਕੈਂਪ ਹੈ ਆਈਜ਼ ਦਾ। ਪਹਿਲੇ ਅਸੀਂ ਤਿੰਨ ਕੈਂਪ ਲਗਾਏ ਆ, ਬਟ ਉਹ ਆਈਜ਼ ਦੇ ਚੈੱਕਅਪ ਕੈਂਪ ਸੀਗੇ। ਅੱਜ ਜਿਹੜਾ ਆਪਰੇਸ਼ਨ ਦਾ ਸਭ ਤੋਂ ਵੱਡਾ ਕੈਂਪ ਲਗਾਇਆ ਗਿਆ ਜਾ ਰਿਹਾ ਹੈ। ਪਹਿਲੇ ਆਪਰੇਸ਼ਨ, ਫ੍ਰੀ ਆਪਰੇਸ਼ਨ ਜਿਹੜੇ ਹੁੰਦੇ ਸੀ ਆਈਜ਼ ਦੇ, ਚਿੱਟੇ ਮੋਤੀਏ ਦੇ ਖਾਸ ਕਰਕੇ, ਉਹ ਜੈਤੋ ਤਰ੍ਹਾਂ ਜਿਹੜਾ ਸਾਈਡ ਭੇਜੇ ਜਾਂਦੇ ਸੀਗੇ ਪੇਸ਼ੈਂਟ ਨੂੰ, ਪਰ ਉਹਨਾਂ ਦੀ ਕਨਵੀਨੀਐਂਟ ਲਈ ਅੱਜ ਫਾਜ਼ਿਲਕਾ ਦੇ ਵਿੱਚ ਉਹਨਾਂ ਨੂੰ ਸੌਖਾ ਕਰਨ ਲਈ, ਤਾਂ ਕਿ ਉਹਨਾਂ ਨੂੰ ਜ਼ਿਆਦਾ ਟਰੈਵਲ ਨਾ ਕਰਨਾ ਪਏ, ਉਹਨਾਂ ਨੂੰ ਸੁਖਾਲਾ ਕਰਨ ਲਈ ਇੱਥੇ ਹੀ ਜਿਹੜਾ ਹੈ ਡਾਕਟਰ ਐਕਸ PGI ਤੋਂ ਡਾਕਟਰ ਨੇ, ਡਾਕਟਰ ਗੌਰਵ ਗੁਪਤਾ ਜੀ, ਉਹਦੇ ਨਾਲ ਉਹਨਾਂ ਦੀ ਟੀਮ ਹੈ, ਉਹ ਅੱਜ ਇੱਥੇ ਆ ਕੇ ਜਿਹੜੇ ਹੈ ਉਹ ਮਰੀਜ਼ਾਂ ਨੂੰ ਚੈੱਕ ਕਰ ਰਹੀ ਹੈ ਤੇ ਉਸ ਤੋਂ ਬਾਅਦ ਆਪਰੇਸ਼ਨ ਦੀ ਜਿਹੜੀ ਡੇਟਸ ਉਹਨਾਂ ਨੂੰ ਮਿਲ ਜਾਣਗੀਆਂ। ਇਹ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਹੈ ਇਹ ਕੈਂਪ ਲਗਾਇਆ ਜਾ ਰਿਹਾ ਹੈ ਜੀ ਅਜ਼ਾਦ ਹਿੰਦ ਪੈਡਲਰ ਕਲੱਬ ਵੱਲੋਂ ਜੀ।
ਸਰ, 4 ਸਾਲ ਹੋ ਗਏ ਲਗਾਉਂਦੇ ਨੂੰ?
ਹਾਂਜੀ ਸਰ, ਸਾਨੂੰ ਅੱਜ 4 ਸਾਲ ਹੋ ਚੁੱਕੇ ਆ ਸਾਡੇ ਕਲੱਬ ਫਾਰਮ ਕੀਤੇ ਨੂੰ। ਹਰ ਸਾਲ ਅਸੀਂ ਆਈਜ਼ ਦਾ ਜਿਹੜਾ ਕੈਂਪ ਲਗਾਉਂਦੇ ਆ। ਐਕਚੁਅਲੀ ਸਾਡੇ ਆਈਜ਼ ਦਾ ਕੈਂਪ ਦੇ ਨਾਲ ਨਾਲ ਲਗਾਉਣ ਦੇ ਨਾਲ ਨਾਲ ਅਸੀਂ ਪਰਿਆਵਰਨ ਨੂੰ ਹਰਾ ਭਰਾ ਰੱਖਣਾ ਔਰ ਨਾਲ ਨਾਲ ਜਿਹੜਾ ਹੈ ਸਮਾਜਿਕ ਜਿਹੜੀ ਸੇਵਾ ਕਰਨੀ, ਉਹ ਸਾਡਾ ਪਹਿਲਾ ਉਪਰਾਲਾ ਹੈ। ਔਰ ਜਿਹੜਾ ਅੱਜ ਸਾਡਾ ਚੌਥਾ ਸਾਲ ਜਿਹੜਾ ਸਾਡਾ, ਅਸੀਂ ਚੌਥੇ ਸਾਲ 'ਚ ਪਹੁੰਚੇ ਹਾਂ, ਜਿਸ ਕਰਕੇ ਸਾਡਾ ਚੌਥਾ ਕੈਂਪ ਹੈ। ਪਹਿਲੇ ਤਿੰਨ ਕੈਂਪ ਜਿਹੜੇ ਸਾਡੇ ਸਿਰਫ ਆਈਜ਼ ਚੈੱਕਅਪ ਦੇ ਹੁੰਦੇ ਸੀਗੇ, ਆਪਰੇਸ਼ਨ ਲਈ ਕਿਤੇ ਬਾਹਰ ਭੇਜਣਾ ਪੈਂਦਾ ਸੀ, ਪਰ ਅੱਜ ਜਿਹੜਾ ਚੌਥਾ ਕੈਂਪ ਲੱਗ ਰਿਹਾ ਹੈ, ਇਹ ਆਪਰੇਸ਼ਨ ਦਾ ਕੈਂਪ ਹੈ, ਮੇਨਲੀ ਚਿੱਟੇ ਮੋਤੀਏ ਦਾ, ਜਿਹੜਾ ਕਿ ਇੱਥੇ ਹੀ ਫਾਜ਼ਿਲਕਾ ਦੇ ਵਿੱਚ ਹੀ ਹੋਣਗੇ ਜਿਹੜੇ ਸਾਰੇ ਆਪਰੇਸ਼ਨ।
ਸਰ, ਇਹ ਫਾਜ਼ਿਲਕਾ ਜ਼ਿਲ੍ਹੇ ਤੋਂ ਮਰੀਜ਼ ਆ ਰਹੇ ਕਿ ਬਾਹਰੋਂ ਵੀ ਆ ਰਹੇ?
ਨਹੀਂ ਸਰ, ਫਾਜ਼ਿਲਕਾ ਸਾਨੂੰ ਬਹੁਤ ਦੂਰੋਂ ਦੂਰੋਂ ਸਰ, ਮਲੋਟ ਤੋਂ, ਗੁਰੂ ਸਾਹਿਬ ਤੋਂ, ਅਬੋਹਰ ਤੋਂ, ਕਾਫੀ ਦੂਰ ਦੂਰ ਤੋਂ ਜਿਹੜੇ ਨੇ ਪੇਸ਼ੈਂਟ ਸਾਡੇ ਕੋਲੇ ਇੱਥੇ ਪਹੁੰਚ ਰਹੇ ਆ ਜੀ।
ਸਰ, ਕੈਂਪ ਦੌਰਾਨ ਕੀ ਕੀ ਪ੍ਰਬੰਧ ਕੀਤੇ ਗਏ ਜੀ ਜਿਹੜੇ ਆਉਣ ਵਾਲੇ ਮਰੀਜ਼ਾਂ ਲਈ?
ਕੈਂਪ ਦੌਰਾਨ ਸਰ ਬੈਠਣ ਲਈ ਉਹਨਾਂ ਦੇ ਬੜਾ ਅੱਛਾ ਪ੍ਰਬੰਧ ਹੈ, ਫੈਨ ਵਗੈਰਾ ਲੱਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਉਹਨਾਂ ਲਈ ਪੀਣ ਲਈ ਠੰਡਾ ਵਗੈਰਾ ਪਾਣੀ, ਜੀਰਾ ਵਗੈਰਾ ਦਾ ਸਾਰਾ ਪ੍ਰਬੰਧ ਜਿਹੜਾ ਸਾਡੇ ਵੱਲੋਂ ਕੀਤਾ ਗਿਆ ਹੈ ਤਾਂ ਕਿ ਮਰੀਜ਼ਾਂ ਨੂੰ ਦਿੱਕਤ ਨਾ ਆਏ।
ਸਰ, ਨਾਮ ਕੀ ਹੈ ਤੁਹਾਡਾ ਜੀ?
ਅਰਪਿਤ ਸੇਤੀਆ ਨਾਮ ਹੈ ਜੀ ਮੇਰਾ। ਸਾਡੇ ਕੋਲੇ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ, ਸਾਡੇ ਕੋਲੇ ਪੰਮਾ ਵੈਰਟ ਸਰ ਪਹੁੰਚੇ ਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਸਿੰਘ।
ਜੀ ਸਰ।
ਸਰ, Fazilka ਜ਼ਿਲ੍ਹੇ ਵਿੱਚ ਕੀ ਉਪਰਾਲੇ ਕਰ ਰਹੇ ਵਾਤਾਵਰਨ ਪ੍ਰਤੀ?
ਦੇਖੋ, ਸਾਨੂੰ ਅੱਜ ਬਹੁਤ ਅਹਿਮ ਜ਼ਰੂਰਤ ਹੈ ਇੱਥੇ ਹਰਾ ਭਰਾ ਕਰਨ ਦੀ, ਕਿਉਂਕਿ ਜਿੰਨੀ ਗਰਮੀ ਹਰ ਸਾਲ ਉਹਦਾ ਟੈਂਪਰੇਚਰ ਵੱਧ ਰਿਹਾ ਹੈ, ਉਹਨੂੰ ਰੋਕਣ ਦਾ ਇੱਕੋ ਇੱਕ ਹੀ ਇਲਾਜ ਹੈ ਕਿ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ, ਮੀਨਸ ਬੂਟੇ ਲਾਈਏ, ਉਹਨਾਂ ਨੂੰ ਦਰਖਤ ਬਣਾਈਏ। ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਜਿਹੜੇ ਨੇ ਉਹ ਪਲਾਂਟ ਲਾਏ ਜਾਂਦੇ ਨੇ, ਪਰ ਬਹੁਤ ਜ਼ਿਆਦਾ ਪਲਾਂਟ ਜਿਹੜੇ ਨੇ ਉਹ ਦਰਖਤ ਨਹੀਂ ਬਣ ਪਾਉਂਦੇ, ਉਹ ਸੜ ਜਾਂਦੇ ਨੇ। ਕਿਸੇ ਨਾ ਕਿਸੇ ਕਾਰਨ ਪਾਣੀ ਨਹੀਂ ਦਿੱਤਾ, ਉਹਨਾਂ ਦੀ ਕੇਅਰ ਨਹੀਂ ਕੀਤੀ। ਤਾਂ ਅਸੀਂ ਲਾ ਰਹੇ ਹਾਂ ਵੀ ਬੂਟਾ ਲਾਓ ਤੇ ਉਹਨੂੰ ਦਰਖਤ ਬਣਾਓ, ਇਹ ਮੋਟੋ ਲੈ ਕੇ ਅਸੀਂ ਚੱਲ ਰਹੇ ਹਾਂ। ਔਰ ਖੁਸ਼ਕਿਸਮਤ ਹਾਂ ਕਿ Fazilka ਦੀ ਹਰੇਕ ਸਮਾਜ ਸੇਵੀ ਧਾਰਮਿਕ ਜਿਹੜੀ ਸੰਸਥਾ ਹੈ, ਉਹ ਸਾਨੂੰ ਬਹੁਤ ਵੱਡੇ ਲੈਵਲ ਤੇ ਜਿਹੜਾ ਹੈ ਉਹ ਸਹਿਯੋਗ ਦੇ ਰਹੀ ਹੈ।
ਸਰ, ਕਿੰਨਾ ਟੀਚਾ ਦਰਖਤ ਲਾਉਣ ਦਾ ਜੀ Fazilka ਜ਼ਿਲ੍ਹੇ 'ਚ?
ਦੇਖੋ, ਅਸੀਂ 31,000 ਪਲਾਂਟ ਲਾਉਣ ਦਾ ਜਿਹੜਾ ਹੈ ਉਹ ਟੀਚਾ ਮੱਥਿਆ ਹੈ। ਅਸੀਂ ਹਰ ਸਾਲ ਜਿਹੜਾ ਹੈ, ਪਹਿਲਾਂ ਪਲਾਂਟ ਤਾਂ ਅਸੀਂ ਮਗਰਲੇ ਤਕਰੀਬਨ 7-8 ਸਾਲ ਤੋਂ ਲਾ ਰਹੇ ਹਾਂ, ਪਰ ਉਦੋਂ ਅਸੀਂ ਪਲਾਂਟ ਲਾ ਕੇ ਉਹਨੂੰ ਛੱਡ ਦਿੰਦੇ ਸੀਗੇ। ਹੁਣ ਅਸੀਂ ਇਹ ਪ੍ਰੋਗਰਾਮ ਬਣਾਇਆ ਵੀ ਸਾਰੀਆਂ ਸੰਸਥਾਵਾਂ Fazilka ਦੀਆਂ ਮਿਲ ਕੇ ਪਲਾਂਟੇਸ਼ਨ ਕਰਨਗੀਆਂ। ਪਲਾਂਟ ਕੋਈ ਵੀ ਸੰਸਥਾ ਲਾਵੇ, ਸਾਡੀ ਸੰਸਥਾ ਜਿਹੜੀ ਹੈ ਇੱਕ ਟੈਂਕਰ ਤੇ ਇੱਕ ਟਰੈਕਟਰ ਨਾਲ ਲਗਾਤਾਰ 4 ਮਹੀਨੇ ਜਿਹੜਾ ਹੈ ਉਹਨਾਂ ਪਲਾਂਟਸ ਨੂੰ ਜਿਹੜਾ ਹੈ ਉਹ ਪਾਣੀ ਦੇਵੇਗੀ, ਤਾਂ ਕਿ ਉਹ ਪਲਾਂਟਸ ਨੂੰ ਅਸੀਂ ਵੱਡਾ ਕਰ ਸਕੀਏ।
ਸਰ, ਡੀਸੀ ਦਫ਼ਤਰ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਜੀ?
ਬਿਲਕੁਲ, ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ। ਅਸੀਂ ਡੀਸੀ ਮੈਮ ਨੂੰ ਮਿਲੇ ਸੀ, ਏਡੀਸੀ ਸਾਹਿਬ ਨੂੰ ਮਿਲੇ ਸੀ। ਉਹਨਾਂ ਨੂੰ ਮਿਲ ਕੇ ਅਸੀਂ ਜਿਹੜਾ ਜਦੋਂ ਦੱਸਿਆ ਤਾਂ ਉਹਨਾਂ ਨੇ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਜਿਹੜਾ ਵਿਸ਼ਵਾਸ ਦਵਾਇਆ ਔਰ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਉਹ ਪ੍ਰਸ਼ਾਸਨ ਵੀ ਜਿਹੜਾ ਹੈ ਉਹ ਪਲਾਂਟੇਸ਼ਨ ਜਿਹੜਾ ਉਹ ਕਰਵਾ ਰਿਹਾ ਹੈਗਾ।
ਸਰ, ਇੱਕ ਪਲਾਂਟੇਸ਼ਨ ਪਾਲਣੇ ਵਿੱਚ ਜਿੰਨੇ ਵੀ ਨਰੇਗਾ, Fazilka ਜ਼ਿਲ੍ਹੇ ਨਰੇਗਾ ਮਜ਼ਦੂਰ ਹਨ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਇਹਦੀ?
ਦੇਖੋ, ਬਿਲਕੁਲ ਦਿੱਤੀ ਜਾ ਸਕਦੀ ਹੈ। ਪਿੰਡਾਂ ਦੇ ਵਿੱਚ ਮੈਂ ਰਿਕੁਐਸਟ ਕਰਦਾ ਸਰਪੰਚ ਸਾਹਿਬਾਨ ਨੂੰ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਉਹ ਨਰੇਗਾ ਦੀ ਵਰਤੋਂ ਕਰਕੇ ਪਿੰਡਾਂ ਦੇ ਵਿੱਚ ਪਲਾਂਟੇਸ਼ਨ ਕਰਵਾਓ। ਖਾਸ ਕਰਕੇ ਮੈਂ ਸਰਪੰਚਾਂ ਨੂੰ ਇਹ ਰਿਕੁਐਸਟ ਕਰਦਾ ਕਿ ਤੁਹਾਡੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਸਿਰਫ 2-2 ਕਨਾਲਾਂ, 4-4 ਕਨਾਲਾਂ ਜਿੰਨੀ ਤੁਸੀਂ ਛੱਡ ਸਕਦੇ ਜੇ, ਉਹ ਫੋਰੈਸਟ ਵਾਸਤੇ ਛੱਡ ਕੇ ਉੱਥੇ ਜਿਹੜਾ ਹੈ ਉਹ ਜੰਗਲ 2-4 ਕਨਾਲ ਦਾ ਜੰਗਲ ਜ਼ਰੂਰ ਲਾਓ। ਪਿੰਡਾਂ ਦੇ ਜਿਹੜੇ ਜ਼ਿਮੀਂਦਾਰ ਨੇ ਉਹ ਵੱਟਾਂ ਦੇ ਉੱਤੇ ਦਰਖਤ ਨਹੀਂ ਲਾਉਂਦੇ, because ਕਿ ਉਹਦੇ ਚਾਰੇ ਸਾਈਡ ਤੋਂ ਜਿਹੜਾ ਫਸਲ ਦਾ ਨੁਕਸਾਨ ਹੁੰਦਾ ਹੈ। ਤੇ ਮੈਂ ਜਿਹੜੇ ਵੱਡੇ ਜ਼ਿਮੀਂਦਾਰ ਨੇ ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਕੋਈ ਕਨਾਲ 2 ਕਨਾਲ ਨਾਲ ਕੋਈ ਫਰਕ ਨਹੀਂ ਪੈਂਦਾ, ਕਿ ਤੁਸੀਂ ਇੱਕ ਕਾਰਨਰ ਦੇ ਵਿੱਚ 2-4 ਕਨਾਲਾਂ ਆਪਦੀਆਂ ਛੱਡ ਕੇ ਉੱਥੇ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਪਲਾਂਟ ਲਾਓ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਵਾਸੀਆਂ ਨੂੰ ਪਲਾਂਟੇਸ਼ਨ ਬਾਰੇ?
ਦੇਖੋ, ਬਹੁਤ ਜ਼ਰੂਰੀ ਹੈ। ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ। ਬਹੁਤ ਸਾਰੇ ਪਲਾਂਟ ਜਿਹੜੇ ਨੇ ਉਹ ਸਾਡੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਵਾਸਤੇ, ਰੋਡਸ ਨੂੰ ਜਿਹੜਾ ਹੈ ਅਸੀਂ ਵੱਡਾ ਕਰਨ ਵਾਸਤੇ ਅਸੀਂ ਕੱਟ ਦਿੱਤੇ ਨੇ ਔਰ ਪਲਾਂਟ ਕੱਟੇ ਤਾਂ ਜਿਹੜੇ ਧੜਾ ਧੜ ਜਾ ਰਹੇ ਨੇ, ਪਲਾਂਟ ਲੱਗ ਬਹੁਤ ਘੱਟ ਰਹੇ ਨੇ। ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪਲਾਂਟ ਲਾਉਣੇ ਚਾਹੀਦੇ ਨੇ, ਤਾਂ ਕਿ ਜੇ ਅਸੀਂ ਕੁਦਰਤ ਨੂੰ ਬਚਾਵਾਂਗੇ। ਅੱਜ ਸਾਡੇ ਜੀਵ ਜੰਤੂ ਜਿਹੜੇ ਨੇ ਉਹ ਬਹੁਤ ਘਟ ਗਏ। ਤੁਸੀਂ ਵੇਖੋਗੇ ਚਿੜੀਆਂ, ਕਾਂ ਹੌਲੀ ਹੌਲੀ ਅਲੋਪ। ਕਈ ਪੰਛੀ ਤਾਂ ਇਹੋ ਜਿਹੇ ਨੇ ਜਿਹੜੇ ਸਾਡੇ ਬੱਚਿਆਂ ਨੂੰ ਉਹਨਾਂ ਦਾ ਪਤਾ ਹੀ ਨਹੀਂ ਹੋਣਾ ਵੀ ਆਹ ਵੀ ਪੰਛੀ ਹੋਣਾ ਸੀ, ਸਿਰਫ ਫੋਟੋਆਂ ਦੇ ਵਿੱਚ ਰਹਿ ਗਏ। ਉਹਨਾਂ ਨੂੰ ਜੀਵਤ ਰੱਖਣ ਦੇ ਵਾਸਤੇ, ਸਾਡੇ ਵਾਤਾਵਰਨ ਨੂੰ ਬਚਾਉਣ ਦੇ ਵਾਸਤੇ ਪਲਾਂਟੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੂਰੇ ਪੰਜਾਬ ਵਾਸੀਆਂ ਨੂੰ ਕਿ ਸਤਿਕਾਰਯੋਗ ਪੰਜਾਬ ਵਾਸੀਓ, ਇੱਕ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਘੱਟ ਤੋਂ ਘੱਟ ਓਨੇ ਦਰਖਤ ਤੁਸੀਂ ਜ਼ਰੂਰ ਲਾਓ ਔਰ ਉਹਨਾਂ ਨੂੰ ਪਾਲੋ, ਉਹਨਾਂ ਨੂੰ ਵੱਡਾ ਕਰੋ। ਇੱਕ ਲਾਸਟ ਮੈਂ ਹੋਰ ਬੋਲਣਾ ਚਾਹੁੰਦਾ। ਅੱਜ ਜਿਹੜਾ ਅਜ਼ਾਦ ਹਿੰਦ ਪੈਡਲ ਕਲੱਬ Fazilka ਹੈ, ਉਹਨਾਂ ਵੱਲੋਂ ਚੌਥੀ ਵਰ੍ਹੇਗੰਢ ਆਪਣੀ ਮਨਾਈ ਜਾ ਰਹੀ ਹੈ, ਜਿਹੜੀ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਇਹ ਕਲੱਬ ਜਿਹੜਾ ਹੈ ਉਹ ਯੂਥ ਨੂੰ ਬਹੁਤ ਮੋਟੀਵੇਟ ਕਰ ਰਿਹਾ ਹੈ। ਸਾਡਾ ਜਿੱਥੇ ਅਸੀਂ ਇਨਵਾਇਰਨਮੈਂਟ ਨੂੰ ਠੀਕ ਕਰਨ ਦੀ ਗੱਲ ਕਰਦੇ ਹਾਂ, ਉੱਥੇ ਆਪਦੇ ਆਪ ਨੂੰ ਫਿਜ਼ੀਕਲੀ ਫਿਟ ਰੱਖਣ ਵਾਸਤੇ ਵੀ ਜਿਹੜਾ ਹੈ ਉਹ ਸਾਈਕਲਿੰਗ ਬਹੁਤ ਜ਼ਰੂਰੀ ਹੈ। ਤਾਂ ਮੈਂ ਅਰਪਿਤ ਜੀ ਨੂੰ, ਗੁਪਤਾ ਜੀ ਨੂੰ ਜਿਹੜਾ ਹੈ ਉਹ ਇਹਨਾਂ ਦਾ ਸ਼ੁਕਰੀਆ ਕਰਦਾ ਔਰ ਉਮੀਦ ਕਰਦਾ ਕਿ ਇਹ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਕੰਮ ਕਰਦੇ ਰਹਿਣਗੇ ਔਰ Fazilka ਨਿਵਾਸੀ ਜਿਹੜਾ ਹੈ ਉਹ ਇਹਨਾਂ ਨੂੰ ਬਹੁਤ ਵੱਡਾ ਸਹਿਯੋਗ ਦੇਣਗੇ ਔਰ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੇ ਸੱਚੇ ਪਾਤਸ਼ਾਹ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਤਾਂ ਕਿ ਸਮਾਜ ਦੀ ਸੇਵਾ ਕਰਦੇ ਰਹਿਣ।